ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਰਾਜਵਿੰਦਰ, sidhuzboutique kotduna ਤੇ ਆਪਦਾ ਸਵਾਗਤ ਹੈ ਜੀ। ਹਾਂਜੀ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਅਸੀਂ ਵੀ ਤੰਦਰੁਸਤ ਠੀਕ ਠਾਕ। ਸਭ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ ਸਾਰੀਆਂ ਭੈਣਾਂ ਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਡੇਲੀ ਵੀਡੀਓ ਤੁਹਾਡੇ ਕੋਲੇ ਪਹੁੰਚ ਸਕੇ। ਨੋਟੀਫਿਕੇਸ਼ਨ ਦਾ ਬੈਲ ਜ਼ਰੂਰ ਦੱਬਿਓ ਜੀ, ਕਿਉਂਕਿ ਜੇ ਤੁਸੀਂ ਫਿਰ ਤੁਹਾਡੇ ਕੋਲ ਨੋਟੀਫਿਕੇਸ਼ਨ ਆਊਗਾ ਤਾਂ ਸਾਡੀ ਵੀਡੀਓ 10 ਵਜੇ ਡੇਲੀ ਅਪਲੋਡ ਹੁੰਦੀ ਹੈ, ਆਸਾਨੀ ਨਾਲ ਦੇਖ ਸਕੋਗੇ ਜੀ। ਹਾਂਜੀ, ਆਪਣੇ instagram ਤੇ ਪੇਜ ਬਣੇ sidhuzboutique kotduna ਦੇ ਨਾਂ ਤੇ ਆਈਡੀ ਹੈ ਜੀ ਆਪਣੀ। ਵੀਡੀਓ ਥੱਲੇ ਲਿੰਕ ਦਿੱਤਾ ਹੋਇਆ ਜੀ, ਟੱਚ ਕਰੋ, ਉੱਥੇ ਜਾਓ, ਫੋਲੋ ਕਰੋ ਜੀ, ਵੱਧ ਤੋਂ ਵੱਧ ਵੀਡੀਓ ਵੇਖੋ ਸਾਨੂੰ, ਠੀਕ ਹੈ ਜੀ। ਵੀਡੀਓ ਵੇਖ ਕੇ ਸਾਨੂੰ ਡਿਜ਼ਾਈਨ ਦੇ ਸਕਦੇ ਹੋ, ਸਾਡੇ ਕੋਲੋਂ ਦੇ ਕੇ ਡਿਜ਼ਾਈਨ ਦੇ ਸਕਦੇ ਹੋ, ਆਪਦੇ ਕੋਲੋਂ ਕੋਈ ਡਿਜ਼ਾਈਨ ਦੇ ਸਕਦੇ ਹੋ, ਠੀਕ ਹੈ ਜੀ। ਗਰਮੀਆਂ ਦੇ ਮੌਸਮ ਨੂੰ ਦੇਖਦੇ ਹੋਏ ਹੁਣ ਆਪਾਂ ਤੁਹਾਨੂੰ ਕਾਟਨ ਦੇ ਸੂਟ ਹੀ ਵਿਖਾ ਰਹੇ ਹਾਂ। ਅੱਜ ਵੀ ਤੁਹਾਨੂੰ ਕਾਟਨ ਦੇ ਸੂਟ ਵਿਖਾਵਾਂਗੇ। ਬਹੁਤ ਹੀ ਵਧੀਆ ਕਾਟਨ ਦੇ ਸੂਟ ਨੇ ਜੀ ਆਪਣੇ, ਇਹ ਬਹੁਤ ਹੀ ਪਿਆਰੇ ਨੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਤਾਂ ਜੋ ਹਨਾ ਜਦੋਂ ਆਪਾਂ ਵਿਖਾਉਣੇ ਆ, ਫੈਬਰਿਕ ਵਿਖਾਉਣੇ ਆ, ਦੁਪੱਟਾ ਵਿਖਾਉਣੇ ਆ ਹਨਾ, ਤੁਹਾਨੂੰ ਸਾਰਾ ਪੂਰੇ ਦਾ ਪੂਰਾ ਦਿਸ ਸਕੇ, ਤਾਂ ਤੁਸੀਂ ਦੇਖ ਕੇ ਆਰਡਰ ਕਰ ਸਕੋ ਸਾਨੂੰ। ਸੋਹਣੀਆਂ ਸੋਹਣੀਆਂ ਵੀਡੀਓ ਦੇਖ ਕੇ ਆਰਡਰ ਕਰ ਸਕੋ, ਸੋਹਣੇ ਸੋਹਣੇ ਸੂਟ ਵੇਖੋ ਜੀ ਤੁਸੀਂ। ਹਾਂਜੀ, ਆਪਣੇ ਪੇਮੈਂਟ ਦਾ ਮੈਥਡ ਉਹੀ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈ। ਕੈਸ਼ ਔਨ ਡਿਲੀਵਰੀ ਨੂੰ ਛੱਡ ਕੇ ਕਿਸੇ ਵੀ ਮੈਥਡ ਰਾਹੀਂ ਤੁਸੀਂ ਸਾਨੂੰ ਪੇਮੈਂਟ ਕਰ ਸਕਦੇ ਹੋ ਜੀ। ਅੱਧੀ ਪੇਮੈਂਟ ਜੇ ਤੁਸੀਂ ਤਾਂ ਵਰਕ ਵਾਲਾ ਸੂਟ ਆਰਡਰ ਕਰਦੇ ਹੋ ਸਾਨੂੰ, ਉਹਦੀ ਤਾਂ ਤੁਹਾਨੂੰ ਅੱਧੀ ਪੇਮੈਂਟ ਪਹਿਲਾਂ ਕਰਨੀ ਪਊਗੀ। ਜੇਕਰ ਤੁਸੀਂ ਸਾਨੂੰ ਇਹ ਵਾਲੇ ਸੂਟ, ਪ੍ਰਿੰਟ ਸੂਟ ਆਰਡਰ ਕਰਦੇ ਹੋ ਤੁਸੀਂ ਸਾਨੂੰ, ਉਹ ਤੁਹਾਨੂੰ ਪੂਰੀ ਪੇਮੈਂਟ, ਜਦੋਂ ਤੁਹਾਡੀ ਪੂਰੀ ਪੇਮੈਂਟ ਹੋਊਗੀ, ਨਾਲ ਦੀ ਨਾਲ ਤੁਹਾਨੂੰ ਅਸੀਂ ਸੂਟ ਕੋਰੀਅਰ ਕਰ ਦਿਆਂਗੇ ਜੀ। ਕੋਰੀਅਰ ਦਾ ਕੋਈ ਵੀ ਇਹੋ ਜਿਹਾ ਉਹ ਹੈ ਨਹੀਂ ਆਪਾਂ ਵੀ ਲੇਟ ਹੋ ਜੂਗਾ। ਜੋ ਵੀ ਤੁਹਾਨੂੰ ਟਾਈਮ ਦੇਵਾਂਗੇ, ਉਹੀ ਟਾਈਮ 'ਤੇ ਤੁਹਾਨੂੰ ਮਿਲੂਗਾ। ਸਟਿਚ ਅਨਸਟਿਚ ਤੁਹਾਡੀ ਮਰਜ਼ੀ, ਸਟਿਚ ਘਰੇ ਵੀ ਲੈ ਸਕਦੇ ਹੋ, ਅਨਸਟਿਚ ਵੀ ਲੈ ਸਕਦੇ ਹੋ, ਠੀਕ ਹੈ ਜੀ। ਉਹ ਆਪੋ ਆਪਣੀ ਚੋਇਸ ਹੈ ਜੀ। ਜੇ ਤੁਸੀਂ ਸਾਡੇ ਸਟਿਚ ਕਰਾਉਣਾ ਤਾਂ ਨਾਪ ਪੂਰੇ ਦਾ ਪੂਰਾ ਸਹੀ ਸਹੀ ਲਿਖ ਕੇ ਦਿਆ ਕਰੋ ਜੀ। ਜੇ ਤੁਹਾਡਾ ਨਾਪ ਦੇ ਵਿੱਚ ਫਰਕ ਤਰਕ ਹੁੰਦਾ ਤਾਂ ਭਾਵੇਂ ਸੂਟ ਕੋਈ ਉਹ ਹੋ ਜੇ, ਨਹੀਂ ਤੁਸੀਂ ਜੇ ਸਹੀ ਸਹੀ ਨਾਪ ਲਿਖ ਕੇ ਦਿਓਗੇ ਸਾਨੂੰ ਤਾਂ ਸਾਡੇ ਵੱਲੋਂ ਕੋਈ ਵੀ ਤੁਹਾਨੂੰ ਸ਼ਿਕਾਇਤ ਨਹੀਂ ਮਿਲੂਗੀ। ਪੂਰਾ ਵਧੀਆ ਤੁਹਾਡਾ ਸੂਟ ਨਾਪ ਦਾ ਬਣ ਕੇ ਆਊਗਾ ਜੀ। ਹਾਂਜੀ, ਬਸ ਇਹੀ ਆਪਾਂ ਗੱਲਾਂ ਕਰਨੀਆਂ ਸੀ। ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸਿਆ ਕਰੋ, ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸਪੋਰਟ ਕਰੋ ਜੀ। ਸਾਡੇ ਚੈਨਲ ਨੂੰ ਸਪੋਰਟ ਕਰਨ ਦੇ ਲਈ ਤੁਹਾਡਾ thank you ਹੈ ਜੀ ਸਾਰੀਆਂ ਭੈਣਾਂ ਦਾ। ਸਾਡਾ ਨਹੀਂ ਚੈਨਲ, ਤੁਹਾਡਾ ਹੀ ਹੈਗਾ, ਤੁਹਾਡੇ ਨਾਲ ਹੀ ਅਸੀਂ ਹਾਂ ਜੀ, ਆਪਣੇ ਵੀਵਰਾਂ ਦੇ ਨਾਲ। ਹਾਂਜੀ, ਕਈ ਭੈਣਾਂ ਕੋਲ, ਜਿਨ੍ਹਾਂ ਕੋਲ ਸਾਡਾ ਫੈਬਰਿਕ ਗਿਆ, ਉਹਨਾਂ ਨੂੰ ਪਤਾ ਹੈ ਵੀ ਇੱਥੇ ਕਿਹੋ ਜਿਹਾ ਫੈਬਰਿਕ ਮਿਲਦਾ, ਕਿਹੋ ਜਿਹਾ ਆਪਣਾ ਕੰਮ ਹੈ ਜੀ। ਆਮ ਤਾਂ ਹੁਣ ਸੂਟ ਹਨਾ ਦੁਕਾਨਾਂ ਤੇ ਸੇਲਾਂ ਲੱਗੀਆਂ ਪਈਆਂ ਨੇ ਵਾਧੂ ਹੁਣ ਤਾਂ ਅੱਜ ਕੱਲ੍ਹ, ਲੈ ਜਾਓ 500 ਦੇ ਦੋ, 600 ਦੇ ਦੋ, ਠੀਕ ਹੈ ਜੀ। ਆਪਾਂ ਉਹ ਕੰਮ ਨਹੀਂ ਕਰਦੇ ਹੈ ਨਾ, ਵੀ ਆਪਣੇ ਕੋਲ ਤਾਂ ਵਧੀਆ ਹੀ ਫੈਬਰਿਕ ਮਿਲੂਗੀ। ਵਧੀਆ ਫੈਬਰਿਕ ਦੀ ਫਾਇਦਾ ਜੀ, ਫਿਰ ਉਹ ਸੇਲਾਂ ਵਾਲੇ ਦਾ ਕੀ ਫਾਇਦਾ, ਜਦੋਂ ਆਪਾਂ ਉਹ ਤਾਂ ਹੁਣ ਕਿਤੋਂ ਮਰਜ਼ੀ ਭੈਣਾਂ ਲੈ ਲੈਣ। ਆਪਣੀ ਫੈਬਰਿਕ ਤੁਸੀਂ ਪਹਿਨ ਕੇ ਦੇਖੋ, ਲੈ ਕੇ ਦੇਖੋ, ਇੱਕ ਵਾਰੀ ਸਾਡੇ ਤੇ ਯਕੀਨ ਕਰਕੇ ਤੁਸੀਂ ਕੇਰਾਂ ਸੂਟ ਬਾਏ ਕਰੋ ਜੀ। ਉਸ ਤੋਂ ਬਾਅਦ ਤੁਹਾਨੂੰ ਆਪ ਹੀ ਸਾਡੇ ਤੇ ਪੂਰੇ ਦਾ ਪੂਰਾ ਯਕੀਨ ਹੋ ਜਾਏਗਾ, ਆਪ ਤੁਹਾਨੂੰ ਭਰੋਸਾ ਹੋ ਜਾਊਗਾ ਜੀ। ਇੱਕ ਵਾਰੀ ਇੱਕ ਸੂਟ ਲੈ ਕੇ ਦੇਖੋ ਜੀ, ਉਦੋਂ ਬਾਅਦ ਫਿਰ ਹੋਰ ਆਰਡਰ ਕਰਿਓ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਪਹਿਲਾਂ ਹੀ ਚਾਰ ਪੰਜ ਸੂਟ ਆਰਡਰ ਕਰਨੇ ਨੇ, ਯਕੀਨ ਕਰਨਾ ਔਖਾ ਹੋ ਜਾਂਦਾ ਜੀ ਇਹ। ਹਾਂਜੀ, ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਲੰਬੀ ਵੀਡੀਓ ਨਹੀਂ ਆਪਾਂ ਕਰਨੀ ਜੀ, ਕਿਉਂਕਿ ਚਾਰ ਸੂਟ ਨੇ ਅੱਜ ਵਾਲੀ ਵੀਡੀਓ ਵਿੱਚ, ਤੁਹਾਨੂੰ ਚਾਰ ਸੂਟ ਵਿਖਾਵਾਂਗੇ। ਆ ਵੇਖ ਸਕਦੇ ਹੋ ਜੀ ਤੁਸੀਂ ਪਹਿਲਾ ਸੂਟ। ਪਹਿਲਾ ਸੂਟ ਹੈ ਜੀ ਆਪਣਾ ਗ੍ਰੇ ਕਲਰ, ਗ੍ਰੇ ਕਲਰ ਦਾ ਸੂਟ ਹੈ ਜੀ, ਮੈਚਿੰਗ ਸੂਟ ਤੁਹਾਨੂੰ ਵਿਖਾਉਣੇ ਆ ਜੀ। ਮੈਚਿੰਗ ਸੂਟ ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ ਗ੍ਰੇ ਕਲਰ। ਦੇਖੋ ਜੀ, ਇਸ ਤਰ੍ਹਾਂ ਇਹਦਾ ਘੇਰਾ ਬਣਿਆ ਹੋਇਆ ਹੈਗਾ। ਪਹਿਲਾਂ ਤੁਹਾਨੂੰ ਕਾਟਨ ਵਿਖਾਵਾਂ ਜੀ, ਤੁਸੀਂ ਕਾਟਨ ਦੇਖ ਸਕਦੇ ਹੋ, ਠੀਕ ਹੈ ਜੀ, ਪਿਓਰ ਕਾਟਨ ਮਿਲੂ ਜੀ। ਹਾਂਜੀ, ਇੱਕ ਭੈਣਾਂ ਨੂੰ ਮੈਂ ਕਈ ਵਾਰੀ ਆਪਾਂ ਜਦੋਂ ਸੂਟ ਬਾਏ ਕਰਦੇ ਨੇ ਨਾ, ਦੱਸਣਾ ਵੀ ਭੁੱਲ ਜਾਂਦੇ ਹਾਂ। ਇਹਨਾਂ ਸੂਟਾਂ ਨੂੰ ਧੋ ਕੇ ਸਿਲਾਈ ਕਰਾਇਆ ਕਰੋ ਜੀ। ਕੇਰਾਂ ਇੱਕ ਵਾਰੀ ਨਾ ਪਾਣੀ ਥਾਣੀ ਕੱਢ ਕੇ ਤੁਸੀਂ ਫੇਰ ਇਹਨੂੰ ਵਾਸ਼ ਕਰਕੇ ਉਸ ਤੋਂ ਬਾਅਦ ਤੁਸੀਂ ਸਿਲਾਈ ਕਰਾ ਸਕਦੇ ਹੋ। ਆਹ ਆਪਣੇ ਘੇਰੇ ਦੇ ਆਊਗਾ ਜੀ ਇਹ, ਆਹ ਦੇਖ ਸਕਦੇ ਤੁਸੀਂ, ਇਸ ਤਰ੍ਹਾਂ ਫਲਾਰ ਬਣਿਆ ਹੋਇਆ ਘੇਰੇ ਦਾ ਤੇ ਲਾਈਨਾਂ ਬਣੀਆਂ ਹੋਈਆਂ ਨੇ ਇਸ ਤਰ੍ਹਾਂ ਇਹਦੇ ਵਿੱਚ ਫੈਬਰਿਕ ਦੇ। ਆਹ ਘੇਰੇ ਦਾ ਫਲਾਰ ਆਊਗਾ ਜੀ। ਆਹ ਆਪਣੀ ਉੱਪਰ ਛਾਤੀ ਤੇ ਕਮਰ ਤੇ ਆਈ, ਠੀਕ ਹੈ ਜੀ। ਕਮਰ ਤੋਂ ਲਾ ਕੇ ਉੱਪਰ ਤੱਕ, ਨੈਕ ਤੱਕ ਇਹ ਫਲਾਰ ਜਾਊ ਜੀ ਆਪਣਾ, ਠੀਕ ਹੈ ਜੀ। ਆਹ ਵੇਖ ਸਕਦੇ ਹੋ ਤੁਸੀਂ, ਐਵੇਂ ਇਹਦਾ ਘੇਰਾ ਬਣੇਗਾ ਜੀ ਇਸ ਤਰ੍ਹਾਂ। ਬਹੁਤ ਹੀ ਪਿਆਰਾ ਘੇਰਾ, ਬਹੁਤ ਹੀ ਪਿਆਰਾ ਨੈਕ ਦੇ ਉੱਤੇ ਇਸ ਤਰ੍ਹਾਂ ਇਹ ਫਲਾਰ ਜਾਵੇਗਾ। ਬਹੁਤ ਪਿਆਰੀ ਫੈਬਰਿਕ ਹੈ ਜੀ, ਕੋਈ ਇਸ਼ੂ ਨਹੀਂ ਹੈਗਾ ਇਹਦੇ ਵਿੱਚ ਵੀ ਕੋਈ ਇਹ ਸੜ ਜੂ, ਕੋਈ ਚੜ੍ਹ ਜੂ, ਕੁਛ ਵੀ ਇਹਨੂੰ ਹੋ ਜੂ। ਬਹੁਤ ਬਹੁਤ ਹੀ ਪਿਆਰੀ ਹੈ ਜੀ। ਵਿਦ ਆਊਟ ਲਾਈਨਿੰਗ ਵੀ ਆਪਾਂ ਬਣਾ ਸਕਦੇ ਹਾਂ। ਲਾਈਨਿੰਗ ਲਵਾਉਣੀ ਆ, ਉਹ ਤੁਹਾਡੀ ਇੱਛਾ ਹੁੰਦੀ ਹੈ, ਇਹਦੇ ਵਿੱਚ ਆਪਾਂ ਨਹੀਂ ਕੁਛ ਕਹਿ ਸਕਦੇ ਹੈ ਨਾ। ਕਈਆਂ ਨੂੰ ਲਾਈਨਿੰਗ ਪਸੰਦ ਹੁੰਦੀ ਹੈ, ਕਈਆਂ ਨੂੰ ਨਹੀਂ ਪਸੰਦ ਹੁੰਦੀ, ਤੇ ਪਰ ਇਹਦੇ ਲਾਈਨਿੰਗ ਲੱਗਣ ਦਾ ਕੋਈ ਉਹ ਨਹੀਂ। ਆਹ ਆਪਣੀ ਬਾਜੂ ਆ ਗਈ, ਬਾਜੂ ਦੇ ਉੱਤੇ ਆਹ ਵੇਲ ਆਊਗੀ ਇਸ ਤਰ੍ਹਾਂ, ਠੀਕ ਹੈ ਜੀ। ਦੂਸਰੀ ਬਾਜੂ ਆਹ ਆ ਗਈ, ਆਹ ਵਾਲੀ ਬਣ ਗਈ। ਬਾਕੀ ਸਿਰੇ ਇਹਦਾ ਤੁਹਾਨੂੰ ਆਪਾਂ ਉਹ ਦਿਖਾਉਣੇ ਆ ਕਿ back side, same back side ਹੈ ਜੀ, ਆਹ ਵੇਖ ਸਕਦੇ ਹੋ ਤੁਸੀਂ, ਸੇਮ ਬੈਕ ਸਾਈਡ ਇਸ ਤਰ੍ਹਾਂ। ਇਹਦੇ ਉੱਪਰ ਨਹੀਂ ਫਲਾਰ ਆਉਣਾ, ਸਿਰਫ ਇੱਥੇ ਨੀਚੇ ਹੀ ਫਲਾਰ ਆਊਗਾ, ਠੀਕ ਹੈ ਜੀ। ਹਾਂਜੀ, ਇਹ ਆਪਣਾ ਕਮੀਜ਼ ਗ੍ਰੇ ਕਲਰ ਹੈ ਜੀ। ਕੈਮਰੇ 'ਚ ਥੋੜ੍ਹਾ ਪਰ ਨਹੀਂ ਸਹੀ ਆ ਰਿਹਾ ਵੈਸੇ ਤਾਂ, ਥੋੜ੍ਹਾ ਜਿਹਾ ਹਲਕਾ ਜਿਹਾ ਡਾਰਕ ਆ ਰਿਹਾ ਸ਼ਾਇਦ, ਹਾਂਜੀ, ਇਹ ਹੈ ਆਪਣਾ ਕਮੀਜ਼, ਬਹੁਤ ਹੀ ਪਿਆਰੀ ਫੈਬਰਿਕ, ਤੁਸੀਂ ਵੇਖ ਸਕਦੇ ਹੋ ਜੀ। ਇਸ ਤਰ੍ਹਾਂ ਰਾਮਟੈਕਸ ਦਾ ਸੂਟ ਹੈ ਜੀ ਇਹ। ਹਾਂਜੀ, ਰਾਮਟੈਕਸ ਦਾ ਕਾਟਨ ਦਾ ਸੂਟ ਮੈਚਿੰਗ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਦੀ ਬਾਟਮ। ਬਾਟਮ ਬਿਲਕੁਲ ਪਲੇਨ, ਇਹਦੇ ਨਾਲ ਕੋਈ ਇਹਦੇ ਉੱਤੇ ਵਰਕ ਨਹੀਂ, ਕੋਈ ਇਹਦੇ ਤੇ ਪੇਂਟ ਨਹੀਂ। ਵਰਕ ਕਰਵਾਉਣਾ ਹੈ ਆਪਦੀ ਮਰਜ਼ੀ। ਹਾਂਜੀ, ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਇਹਦੇ ਉੱਤੇ ਤਾਂ ਨਾਲ ਸੇਮ ਫਲਾਰ ਪੈ ਜੂ, ਜਿਹੜਾ ਇਹਦੇ ਨਾ ਘੇਰੇ ਤੇ ਫਲਾਰ ਹੈ ਜੀ ਜਾਂ ਬਾਜੂ ਤੇ ਫਲਾਰ ਹੈ, ਆਪਾਂ ਸੇਮ ਇਹਦੇ ਉੱਤੇ ਵਰਕ ਕਰਵਾ ਸਕਦੇ ਹਾਂ, ਠੀਕ ਹੈ ਜੀ। ਇਹ ਬਾਟਮ ਹੋ ਗਈ, ਇਹ ਹੋ ਗਿਆ ਇਹਦਾ ਦੁਪੱਟਾ। ਦੁਪੱਟਾ ਦੇਖੋ ਜੀ ਤੁਸੀਂ, ਮਸਲੀਨ ਦਾ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ ਹੈ ਜੀ ਇਹ। ਤੁਹਾਨੂੰ ਮੈਂ ਖੋਲ ਕੇ ਵਿਖਾਵਾਂ। ਜਿਹੜੇ ਘੇਰੇ ਤੇ ਫਲਾਰ ਬਣੇ ਸੀ ਨਾ, ਉਸੇ ਤਰ੍ਹਾਂ ਇਹਦੇ ਕਾਰਨਰ ਤੇ ਫਲਾਰ ਬਣਿਆ ਜੀ। ਦੇਖੋ ਇਸ ਤਰ੍ਹਾਂ ਇੱਥੇ ਪੂਰੇ ਦਾ ਪੂਰੇ ਦੁਪੱਟੇ ਦੇ ਵਿੱਚ ਫੈਲਿਆ ਪਿਆ ਆ। ਇਸ ਤਰ੍ਹਾਂ ਆਹ ਬਾਰਡਰ ਬਣਿਆ ਹੋਇਆ ਹੈਗਾ, ਫੋਰ ਸਾਈਡ ਆਹ ਬਾਰਡਰ ਹੈ ਜੀ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਸੇਮ ਦੂਜੇ ਪੱਲੇ ਤੇ ਫਲਾਰ ਬਣਿਆ ਹੋਇਆ ਇਸ ਤਰ੍ਹਾਂ, ਠੀਕ ਹੈ ਜੀ। ਜਿਹੜਾ ਆਪਣੇ ਨੈਕ ਦੇ ਕੋਲੇ ਫਲਾਰ ਸੀਗਾ, ਉਹ ਉਹਦੇ ਸੈਂਟਰ 'ਚ ਬਣਿਆ ਹੋਇਆ ਇਸ ਤਰ੍ਹਾਂ। ਦੇਖੋ ਜੀ ਤੁਸੀਂ, ਮਸਲੀਨ ਦਾ ਦੁਪੱਟਾ, ਬਹੁਤ ਹੀ ਪਿਆਰਾ ਗ੍ਰੇ ਕਲਰ ਦਾ। ਹਾਂਜੀ, ਬਾਏ ਕਰੋ ਜੀ sidhuzboutique kotduna ਤੋਂ। ਸਾਨੂੰ ਸਕਰੀਨਸ਼ਾਟ ਲੈ ਕੇ ਦੇਈ ਚੱਲੋ ਭੈਣੇ, ਸਕਰੀਨਸ਼ਾਟ ਤੋਂ ਬਿਨਾਂ ਸਾਨੂੰ ਨਹੀਂ ਪਤਾ ਲੱਗਦਾ। ਤੁਸੀਂ ਜਦੋਂ ਸਾਨੂੰ ਐਂ ਕਹਿ ਦਿੰਦੇ ਹੋ ਜੀ ਉਹ ਫਲਾਨਾ ਸੂਟ, ਢਿਮਕਾ ਸੂਟ, ਐਵੇਂ ਦਾ ਕਲਰ, ਤਾਂ ਥੋੜਾ ਕਨਫਿਊਜ਼ ਹੋ ਜਾਂਦੇ ਹਾਂ, ਠੀਕ ਹੈ ਜੀ। ਤੁਸੀਂ ਸਾਨੂੰ ਸਕਰੀਨਸ਼ਾਟ ਦੇ ਕੇ ਸਾਨੂੰ ਦੇ ਕੇ ਲੈ ਕੇ ਦਿਆ ਕਰੋ, ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਹਾਂ ਕਿਹੜਾ ਸੂਟ ਤੁਸੀਂ ਕਹਿ ਰਹੇ ਹੋ। ਤੁਹਾਨੂੰ ਦੱਸ ਦਿਆਂਗੇ ਹਾਂਜੀ ਇਹ ਹੈਗਾ ਜਾਂ ਸੇਲ ਆਊਟ ਹੋ ਗਿਆ ਜਾਂ ਸਾਡੇ ਕੋਲ ਇਹ ਹੈਗਾ ਜੀ, ਠੀਕ ਹੈ। ਹੁਣ ਆਪਾਂ ਦਿਖਾਉਣਾ ਤੁਹਾਨੂੰ ਅਗਲਾ ਸੂਟ। ਕਲਰ ਆਪਸ਼ਨ ਹੈ ਜੀ ਇਹਦੇ ਵਿੱਚ ਅਗਲੀ, ਸੇਮ ਪ੍ਰਿੰਟ, ਸੇਮ ਹੀ ਸਾਰਾ ਕੁਝ ਮਿਲੂ ਜੀ, ਕਲਰ ਆਪਸ਼ਨ ਹੈ। ਆਹ ਵੇਖੋ ਜੀ, ਇਹ ਆਹ ਤਾਂ ਹੈਗਾ ਨਾ, ਦੇਖੋ ਜੀ, ਲਾਈਟ ਜਿਹਾ ਗ੍ਰੇ, ਠੀਕ ਹੈ। ਆਹ ਹੈਗਾ ਡਾਰਕ ਗ੍ਰੇ, ਬਲੈਕ ਗ੍ਰੇ, ਸਹੀ ਸਹੀ ਬਲੈਕ ਗ੍ਰੇ ਆਉਂਦਾ ਇਹ, ਹਨਾ। ਨਾ ਤਾਂ ਇਹ ਬਲੈਕ ਹੀ ਹੈ, ਨਾ ਇਹ ਗ੍ਰੇ ਹੈ, ਅੱਧ ਵਿਚਾਲਾ ਜਿਹਾ ਆਉਂਦਾ। ਇਹ ਇਹਦੇ ਕਲਰ ਆਪਸ਼ਨ ਹੈ ਜੀ ਆਪਾਂ ਨੂੰ ਅਗਲੀ। ਆਹ ਵੇਖੋ ਤੁਸੀਂ, ਤੁਹਾਨੂੰ ਖੋਲ ਕੇ ਥੋੜਾ ਦਿਖਾ ਦਿੰਦੀ ਹਾਂ। ਆਹ ਵੇਖੋ, ਸੇਮ ਹੈ ਜੀ ਜਮਾ, ਬਸ ਸਿਰਫ ਤੇ ਸਿਰਫ ਇਹਦੇ ਕਲਰ ਦੀ ਫਰਕ ਹੈ। ਇਹ ਥੋੜਾ ਜਿਹਾ ਡਾਰਕ ਗ੍ਰੇ ਹੈ, ਠੀਕ ਹੈ ਜੀ। ਆਪਾਂ ਇਹਨੂੰ ਬਲੈਕ ਵੀ ਨਹੀਂ ਕਹਿ ਸਕਦੇ ਤੇ ਇਹਨੂੰ ਆਪਾਂ ਗ੍ਰੇ ਵੀ ਨਹੀਂ ਕਹਿ ਸਕਦੇ, ਠੀਕ ਹੈ ਜੀ। ਆਹ ਇਹਦਾ ਦੁਪੱਟਾ, ਆਹ ਦੇਖ ਸਕਦੇ ਹੋ ਤੁਸੀਂ ਦੁਪੱਟਾ, ਸੇਮ ਦੁਪੱਟਾ, ਸੇਮ ਉਸੇ ਤਰ੍ਹਾਂ ਫਲਾਰ। ਆਹ ਵੇਖੋ ਜੀ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਕਲਰ ਆਪਸ਼ਨ ਤੁਹਾਨੂੰ ਫਸਟ ਸੂਟ ਦਾ। ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਮੈਚਿੰਗ ਸੂਟ। ਆਹ ਵੇਖ ਸਕਦੇ ਹੋ ਜੀ ਤੁਸੀਂ ਮੈਚਿੰਗ ਸੂਟ, ਸਕਾਈ ਗ੍ਰੇ ਜਾਂ ਸਕਾਈ ਜਾਂ ਕੈਮਰੇ ਦੇ ਵਿੱਚ ਫਰਕ ਆ ਰਿਹਾ ਜੀ, ਮੈਂ ਤਾਂ ਕਨਫਿਊਜ਼ ਹੋ ਗਈ ਸੀ ਬੋਲਣ ਲੱਗੀ। ਕੈਮਰੇ ਦੇ ਵਿੱਚ ਇਹ ਥੋੜ੍ਹਾ ਜਿਹਾ ਸਕਾਈ ਦਿਸ ਰਿਹਾ, ਪਰ ਇਹ ਗ੍ਰੇ ਜਿਹੀ ਟਿਊਨ ਤੇ ਹੈ। ਗ੍ਰੇ ਵੀ ਕਈ ਕਈ ਤਰ੍ਹਾਂ ਦੇ ਗ੍ਰੇ ਹੁੰਦੇ ਨੇ, ਹਨਾ? ਇਹ ਗ੍ਰੇ ਜਿਹੇ ਟਿਊਨ ਤੇ ਹੈ। ਵੈਸੇ ਤਾਂ ਮੈਂ ਆ ਵਿੱਚ ਇਹਦੇ ਪੀਚ ਕਲਰ ਜਾਂ ਵਿੱਚ ਹੀ ਇਹਦੇ ਸਕਿਨ ਕਲਰ ਜਾਂ, ਠੀਕ ਹੈ ਜੀ। ਇਸ ਤਰ੍ਹਾਂ ਕਾਟਨ ਤੁਹਾਨੂੰ ਮੈਂ ਨੇੜੇ ਕਰਕੇ ਵਿਖਾ ਦਿੰਦੀ ਹਾਂ। ਕਾਟਨ ਦਾ ਆਪਣਾ ਕੋਈ ਵੀ ਉਹ ਇਸ਼ੂ ਨਹੀਂ ਹੈਗਾ ਵੀ ਕੋਈ ਖਰਾਬ ਹੋ ਜੂ ਜਾਂ ਕੋਈ ਸਣ ਜੂ, ਸਿੱਜ ਜੂ। 2.5 ਮੀਟਰ ਦੀ ਕੱਟ ਮਿਲੂ ਜੀ ਤੁਹਾਨੂੰ। ਆ ਆ ਗਿਆ ਇਹਦਾ ਦੁਪੱਟਾ, ਬਾਟਮ, ਸੌਰੀ ਬਾਟਮ। ਇਸ ਤਰ੍ਹਾਂ ਇਹਦੀ ਮੈਚਿੰਗ ਹੈ ਜੀ। ਦੇਖੋ ਤੁਸੀਂ, ਸੈਲਫ ਪ੍ਰਿੰਟ ਦੇ ਵਿੱਚ ਇਹ ਬਾਟਮ ਹੈ ਜੀ ਇਹਦੀ। ਬਹੁਤ ਪਿਆਰਾ ਸੂਟ ਹੈ ਜੀ। ਹਾਂਜੀ, ਆ ਦੇਖ ਸਕਦੇ ਤੁਸੀਂ, ਬਹੁਤ ਹੀ ਪਿਆਰੀ ਮੈਚਿੰਗ ਹੈ ਇਹ। ਗੀਜ਼ਾ ਕਾਟਨ ਦੇ ਬਾਟਮ ਹੈ ਜੀ ਇਹ। ਆ ਦੇਖ, ਠੀਕ ਹੈ ਜੀ। ਇਸ ਤਰ੍ਹਾਂ ਬਹੁਤ ਹੀ ਪਿਆਰੀ ਕਾਟਨ ਹੈ ਜੀ। ਕੋਈ ਇਹਦੇ ਵਿੱਚ ਐ ਨਹੀਂ ਹੈਗਾ ਵੀ ਇਹ ਖਰਾਬ ਹੋਣ ਵਾਲਾ ਫੈਬਰਿਕ ਹੈਗੀ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਜੀ ਇਹ। ਤੁਸੀਂ ਇੱਕ ਵਾਰੀ ਸਾਡੇ ਤੇ ਯਕੀਨ ਕਰਕੇ ਲਓ, ਸੂਟ ਬਾਏ ਕਰੋ ਜੀ sidhuzboutique kotduna ਤੋਂ। ਸਾਡਾ ਪਿੰਡ kotduna ਜੀ, ਜ਼ਿਲ੍ਹਾ ਬਰਨਾਲਾ। ਕੋਟਦੁੰਨੇ ਤੋਂ ਸਾਈਡ ਤੇ ਕੋਠੇ ਬੈਗਰੂਪੁਰਾ ਪਿੰਡ ਸਾਡੇ ਕੋਠਿਆਂ ਦਾ ਨਾਮ ਹੈ ਜੀ। ਉੱਥੇ ਆਪਣੀ ਦੁਕਾਨ ਹੈ, ਦੁਕਾਨ ਤੇ ਬਾਏ ਕਰ ਸਕਦੇ ਹੋ। ਨੇੜੇ ਤੇੜੇ ਪਿੰਡਾਂ ਵਾਲੇ ਔਨ ਆਰਡਰ ਵੀ ਆਪਾਂ ਤਿਆਰ ਕਰਦੇ ਹਾਂ ਸੂਟ, ਕਢਾਈਆਂ ਵਾਲੇ ਵੀ ਤਿਆਰ ਕਰ ਦਿਆਂਗੇ। ਤੇ ਕਢਾਈ ਦਾ ਆਪਣੇ ਕੋਲ ਹਰ ਤਰ੍ਹਾਂ ਦਾ ਪ੍ਰਬੰਧ ਹੈ, aariwork, handwork, thread work, ਪਹ ਵਰਕ, ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ ਉਹੀ ਮਿਲੂ ਜੀ ਤੁਹਾਨੂੰ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹਦੀ ਕਲਰ ਆਪਸ਼ਨ ਇਹਦੇ ਵਿੱਚ, ਮੈਚਿੰਗ ਦੇ ਵਿੱਚ ਹਲਕਾ ਜਿਹਾ ਪ੍ਰਿੰਟ ਦਾ ਫਰਕ ਹੈ ਜੀ ਇਹਦਾ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਇਹਦੀ ਪ੍ਰਿੰਟਿੰਗ, ਫਰੋਜ਼ੀ ਕਲਰ ਹੈ ਜੀ ਇਹ। ਤੁਹਾਨੂੰ ਮੈਂ ਨੇੜੇ ਕਰਕੇ ਵਿਖਾਉਣੀ ਆ। ਫਰੋਜ਼ੀ ਕਲਰ ਦਾ ਸੂਟ, ਇਸ ਤਰ੍ਹਾਂ ਦੀ ਬਰੀਕ ਪ੍ਰਿੰਟ, ਬਹੁਤ ਹੀ ਪਿਆਰਾ ਪ੍ਰਿੰਟ ਸੂਟ, ਬਰੀਕ ਐ ਜਮਾ ਮਲਾਈ ਵਰਗਾ ਜੀ ਇਹ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ। ਆ ਵੇਖੋ ਜੀ, ਠੀਕ ਹੈ, ਜਮਾ ਮੱਖਣ ਮਲਾਈ, ਪਿਓਰ ਕਾਟਨ ਮੈਚਿੰਗ। ਤੁਹਾਨੂੰ ਇਹਦੀ ਦਿਖਾਉਣੀ ਆ ਬਾਟਮ ਨੇੜੇ ਕਰਕੇ, ਦੇਖੋ ਜੀ ਬਾਟਮ ਇਹਦੀ। ਇਹਦੀ ਬਾਟਮ ਹੈ ਜਿਹੜੀ ਇਹ ਡੱਬੀ ਜੀ ਬਣੀ ਹੋਈ ਹੈ ਜੀ, ਵਿੱਚ ਡੱਬੀ ਜੀ ਇਸ ਤਰ੍ਹਾਂ ਹਲਕੀ ਜਿਹੀ ਡੱਬੀ, ਫਰੋਜ਼ੀ ਕਲਰ ਦਾ ਸੂਟ ਹੈ ਜੀ ਇਹ। ਇਹਦੀ ਬਾਟਮ ਤੇ ਵਰਕ ਕਰਾਉਣਾ ਜੀ ਆਪਾਂ, ਕਸਟਮਰ ਨੇ ਸਾਨੂੰ ਇਹ ਔਨ ਆਰਡਰ ਕੀਤਾ, ਇਹਦੇ ਉੱਤੇ ਆਪਾਂ ਵਰਕ ਕਰਵਾ ਕੇ ਦੇਵਾਂਗੇ। ਇਹ ਸੇਲ ਆਊਟ ਹੈ ਜੀ ਸੂਟ। ਇਹਦੇ ਨਾਲ ਦੇ ਤੁਹਾਨੂੰ ਹੋਰ ਪਿੱਕਾਂ ਦੇ ਦੂੰ ਮੈਂ। ਜੇ ਤੁਸੀਂ ਇਸੇ ਫੈਬਰਿਕ ਦੇ ਵਿੱਚ ਹੋਰ ਸੂਟ ਲੈਣਾ ਤਾਂ ਤੁਹਾਨੂੰ ਮੈਂ ਪਿੱਕਾਂ ਦੇ ਦੂੰਗੀ। ਸੌਰੀ ਜੀ, ਮੈਂ ਰੇਟ ਦੱਸਣੋਂ ਭੁੱਲ ਗਈ ਤੁਹਾਨੂੰ। ਹੁਣ ਮੈਂ ਇਹਨਾਂ ਦੇ ਰੇਟ ਦੱਸਦੀ ਹਾਂ ਕਿ ਮੈਂ ਥੋੜ੍ਹੀ ਜਿਹੀ ਪਤਾ ਨਹੀਂ ਕਿਉਂ ਮੈਂ ਭੁੱਲ ਜਾਂਦੀ ਹਾਂ। ਹਾਂਜੀ, ਇਹਦਾ ਰੇਟ ਹੈ ਜੀ 1250।
ਵਿਦ ਆਊਟ ਦੁਪੱਟਾ, ਦੁਪੱਟਾ ਹੈ ਨਹੀਂ ਜੀ ਇਹਦੇ ਨਾਲ। 1250 ਜੀ, ਵਿਦ ਆਊਟ ਦੁਪੱਟਾ, ਦੁਪੱਟਾ ਹੈ ਨਹੀਂ ਜੀ ਨਾ। 1250 ਜੀ, ਵਿਦ ਆਊਟ ਦੁਪੱਟਾ, ਠੀਕ ਹੈ ਜੀ। ਤੁਸੀਂ ਕੇਰਾਂ ਇੱਕ ਵਾਰੀ ਬਾਏ ਕਰਕੇ ਦੇਖੋ ਸਾਥੋਂ, ਸਾਡੀ ਕਾਟਨ ਵੇਖੋ, ਬਹੁਤ ਹੀ ਪਿਆਰੀ ਕਾਟਨ ਹੈ ਜੀ। 1550 ਜੀ, ਮਸਲੀਨ ਦੇ ਦੁਪੱਟੇ ਦੇ ਨਾਲ। ਕਿਤੋਂ ਵੀ ਨਹੀਂ ਮਿਲਣੇ ਜੀ ਤੁਹਾਨੂੰ ਇਹੋ ਜਿਹੀ ਫੈਬਰਿਕ, ਇਹੋ ਜਿਹਾ ਦੁਪੱਟਾ, ਇਹੋ ਜਿਹੀ ਮਸਲੀਨ। 1250, 12, ਸੌਰੀ, 1550। ਸੌਰੀ ਜੀ, ਜੇ ਮੈਥੋਂ ਗਲਤ ਬੋਲਿਆ ਗਿਆ, ਸੌਰੀ ਮੰਗਦੀ ਹਾਂ ਮੈਂ। 1550, ਠੀਕ ਹੈ ਜੀ, 1550, ਠੀਕ ਹੈ ਜੀ। ਇਹ ਚਾਰਾਂ ਸੂਟਾਂ ਦਾ ਆਪਾਂ ਤੁਹਾਨੂੰ ਰੇਟ ਦੱਸਤਾ, ਰੇਟ ਦੇਖ ਕੇ ਓਰਡਰ ਕਰੋ ਸੋਹਣੇ ਸੋਹਣੇ ਸੂਟ। ਵੀਡੀਓ ਨੂੰ ਪਿਆਰ ਦੇਣ ਲਈ thank you ਜੀ ਤੁਹਾਡਾ, ਧੰਨਵਾਦ ਹੈ ਜੀ ਸਾਰਿਆਂ ਦਾ, ਭੈਣਾਂ ਦਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।